ਨਵੇਂ ਸਾਲ ਦੇ ਉੱਪਰ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਪ੍ਰੋਗਰਾਮ ਹੁੰਦੇ ਨੇ। ਫਿਰੋਜ਼ਪੁਰ ਦੇ ਵਿੱਚ ਆ ਤਾਂ ਫਿਰੋਜ਼ਪੁਰ ਦੇ ਵਿੱਚ ਅੱਜ ਮਾਤਾ ਰਾਣੀ ਦੀ ਚੌਂਕੀ ਹੈ, ਤਾਂ ਤਸਵੀਰਾਂ ਤੁਹਾਨੂੰ ਦਿਖਾਣੇ ਹੈਗੇ ਆ ਕਿ ਨਵਾਂ ਸਾਲ ਲੋਕ ਕਿੱਦਾਂ ਮਨਾ ਰਹੇ ਹੈਗੇ ਨੇ। ਜਿੱਥੇ ਲੋਕ ਡੀਜੇ ਲਾ ਕੇ ਨੱਚ ਕੇ ਗਾ ਕੇ ਜਿਹੜਾ ਨਵਾਂ ਸਾਲ ਮਨਾਉਂਦੇ ਆ, ਉੱਥੇ ਹੀ ਹੁਣ ਲੋਕ ਭਜਨ ਕੀਰਤਨ ਵੱਲ ਵੀ ਧਿਆਨ ਦੇ ਰਹੇ ਹੈਗੇ ਆ ਔਰ ਨਵਾਂ ਸਾਲ ਆਪਣਾ ਜਿਹੜਾ ਉਹ ਮਨਾਉਂਦੇ ਹੈਗੇ ਆ। ਤਾਂ ਸਾਡੇ ਨਾਲ ਅੰਸ਼ੂ ਦੇਵਗਨ ਜੀ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਨਵਾਂ ਸਾਲ ਵਾਲਾ ਦਿਨ ਹੈ, ਸ਼ੁਰੂ ਹੋ ਜਾਣਾ ਹੈ, ਅੱਜ ਤੁਸੀਂ ਇੱਥੇ ਕੀ ਪ੍ਰੋਗਰਾਮ ਹੈਗਾ?
ਅੱਜ ਜੀ ਇੱਥੇ ਮਾਤਾ ਰਾਣੀ ਦੀ ਚੌਂਕੀ ਰੱਖੀ ਹੈ। ਅਸੀਂ ਪਿਛਲੇ 10-15 ਸਾਲਾਂ ਤੋਂ 31 ਦਸੰਬਰ ਐਵੇਂ ਹੀ ਮਨਾ ਰਹੇ ਹਾਂ ਤਾਂ ਜੋ ਲੋਕਾਂ 'ਚ ਜਾਗਰਤੀ ਲਿਆਈ ਜਾਵੇ ਤੇ ਆਪਣੀ ਸੰਸਕ੍ਰਿਤੀ ਦੇ ਪ੍ਰਤੀ ਇਹਨਾਂ ਨੂੰ ਜਗਾਇਆ ਜਾਵੇ।
ਨਵੇਂ ਸਾਲ ਦੇ ਉੱਪਰ ਕੀ ਕਹਿਣਾ ਚਾਹੋਗੇ ਲੋਕਾਂ?
ਨਵੇਂ ਸਾਲ 'ਚ ਇਹੀ ਸੰਦੇਸ਼ ਹੈ ਕਿ ਸਭ ਨੂੰ ਪਿਆਰ ਕਰੋ ਤੇ ਪਿਆਰ ਵੰਡੋ ਬਸ।
ਜਦੋਂ ਨਵੇਂ ਸਾਲ ਵਾਲੇ ਦਿਨ ਇਹ ਜਦੋਂ ਪ੍ਰੋਗਰਾਮ ਹੁੰਦਾ ਤਾਂ ਲੋਕ ਭਗਤੀ ਦੇ ਵਿੱਚ ਲੀਨ ਹੋ ਜਾਂਦੇ ਆ, ਦੂਰੋਂ ਦੂਰੋਂ ਇੱਥੇ ਆਉਂਦੇ ਹੈਗੇ ਆ। ਕਿਹੜਾ ਮੰਦਿਰ ਆ?
ਇਹ ਮੰਦਿਰ ਦੇਵੀ ਦੁਆਰਾ ਜੀ, ਔਰ ਇਹ ਫਿਰੋਜ਼ਪੁਰ ਸ਼ਹਿਰ ਦਾ 300 ਸਾਲ ਪੁਰਾਣਾ ਪ੍ਰਾਚੀਨ ਮੰਦਿਰ ਹੈ। ਇੱਥੇ ਲੋਕੀ ਬਹੁਤ ਦੂਰੋਂ ਦੂਰੋਂ ਆਉਂਦੇ, ਕਿਉਂਕਿ ਇੱਥੇ ਮਾਨਤਾ ਹੈ ਕਿ ਜਿਹੜਾ ਵੀ ਇੱਥੇ ਆਪਣੇ ਸੁੱਖਣਾ ਸੁੱਖ ਕੇ ਜਾਂਦਾ, ਬਹੁਤ ਜਲਦੀ ਪੂਰੀ ਹੁੰਦੀ ਆ।
ਬਿਲਕੁਲ। ਤਾਂ ਸਰ, ਅੱਜ ਨਵਾਂ ਸਾਲ ਤੁਸੀਂ ਮੰਦਿਰ ਦੇ ਵਿੱਚ ਮਨਾ ਰਹੇ ਹੈਗੇ ਹੋ।
ਹਾਂਜੀ ਸਰ, ਲੋਕੀ ਤਰ੍ਹਾਂ ਤਰ੍ਹਾਂ ਨਾਲ, ਅਲੱਗ-ਅਲੱਗ ਤਰ੍ਹਾਂ ਨਾਲ ਨਵਾਂ ਸਾਲ ਮਨਾਉਂਦੇ ਆ। ਕੋਈ ਹੋਟਲਾਂ 'ਚ ਮਨਾਉਂਦੇ ਆ, ਕੋਈ ਕਿਤੇ ਡੀਜੇ ਨਾਲ ਮਨਾਉਂਦੇ ਆ, ਅਤੇ ਅਸੀਂ ਮੰਦਰ ਦੇ ਵਿੱਚ ਮਾਤਾ ਰਾਣੀ ਦੇ ਜਾਗਰਣ ਨਾਲ ਨਵਾਂ ਸਾਲ ਮਨਾਵਾਂਗੇ ਜੀ।
ਤਾਂ ਸਰ, ਤੁਸੀਂ ਕੀ ਕਹਿਣਾ ਚਾਹੋਗੇ ਨਵਾਂ ਸਾਲ ਦੇ?
ਮੈਂ ਤਾਂ ਇਹੀ ਕਹਾਂਗਾ ਜੀ, ਆਪਾਂ ਸਾਰਿਆਂ ਨੂੰ ਆਪਣੇ ਹਿੰਦੂ ਸੰਸਕ੍ਰਿਤ ਨੂੰ ਅੱਗੇ ਕਰਨਾ ਚਾਹੀਦਾ ਹੈ, ਐਵੇਂ ਹੀ ਨਵਾਂ ਸਾਲ ਮਨਾਉਣਾ ਚਾਹੀਦਾ। ਨਵਾਂ ਸਾਲ ਮਾਂ ਦੇ ਨਾਲ। ਜੈ ਮਾਤਾ ਦੀ।
ਨਵਾਂ ਸਾਲ ਮਾਂ ਦੇ ਨਾਮ। ਤਾਂ ਸਾਡੇ ਨਾਲ ਹੋਰ ਵੀ ਮੌਜੂਦ ਹੈ। ਅੱਜ ਤੁਸੀਂ ਇੱਥੇ ਪਹੁੰਚੇ ਹੈਗੇ ਔਰ ਨਵਾਂ ਸਾਲ ਅੱਜ ਇੱਥੇ ਮਨਾਉਣਾ ਹੈਗਾ, ਲੋਕ ਤਾਂ ਡੀਜੇ ਪਾਰਟੀਆਂ ਕਰਦੇ ਹੈਗੇ ਆ, ਤੁਸੀਂ ਭਗਤੀ?
ਰੱਬ ਦਾ ਨਾਂ ਵੀ ਲੈਣਾ ਜ਼ਰੂਰੀ ਹੈ। ਨਵਾਂ ਸਾਲ ਪਰਮਾਤਮਾ ਦੇ ਨਾਂ ਦੇ ਨਾਲ ਸ਼ੁਰੂ ਹੋਵੇ ਤੇ ਜ਼ਿਆਦਾ ਵਧੀਆ। ਸਾਰਿਆਂ ਵਾਸਤੇ ਨਵੇਂ ਸਾਲ ਦੀਆਂ ਮੁਬਾਰਕਾਂ ਅਤੇ ਮਹਾਰਾਣੀ ਦੇ ਚਰਨਾਂ 'ਚ ਬਹਿ ਕੇ ਨਵੇਂ ਸਾਲ ਦਾ ਆਗਾਜ਼ ਕਰਾਂਗੇ।
ਤਾਂ ਬਿਲਕੁਲ। ਸਰ, ਤੁਸੀਂ ਕੀ ਕਹਿਣਾ ਚਾਹੋਗੇ ਨਵਾਂ ਸਾਲ?
ਮਾਤਾ ਰਾਣੀ ਦੇ ਚਰਨਾਂ 'ਚ ਨਵਾਂ ਸਾਲ ਮਨਾਵਾਂਗੇ ਭਾਜੀ। ਸਾਰੇ ਮਨਾਉਂਦੇ ਬਾਹਰ ਜਾ ਕੇ, ਹੋਟਲਾਂ 'ਚ ਜਾ ਕੇ, ਬਟ ਅਸੀਂ ਅੱਜ ਮਾਤਾ ਰਾਣੀ ਦੇ ਚਰਨਾਂ 'ਚ ਮਨਾਉਣਾ ਚਾਹੁੰਦੇ ਹਾਂ ਭਾਜੀ। ਜੈ ਮਾਤਾ ਦੀ।
ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਜੀ ਮਾਤਾ ਰਾਣੀ ਨੂੰ ਚਰਨਾਂ 'ਚ ਬੇਨਤੀ ਕਰਾਂਗਾ, ਫਿਰੋਜ਼ਪੁਰ ਵਾਸੀਆਂ ਤੇ ਕਿਰਪਾ ਬਣਾ ਕੇ ਰੱਖਣ, ਨਵਾਂ ਸਾਲ ਬਹੁਤ ਖੁਸ਼ੀਆਂ ਭਰਿਆ ਹੋਵੇ ਤੇ ਸਾਰੇ ਜਿਹੜੇ ਗਲਤ ਕੰਮਾਂ 'ਚ ਪਏ ਨੇ, ਨਵੀਂ ਸਾਡੀ ਜਿਹੜੀ ਜਵਾਨ ਪੀੜ੍ਹੀ ਪਈ ਏ, ਉਹ ਭਗਤੀ ਵੱਲ ਹੀ ਧਿਆਨ ਲਾਵੇ ਤੇ ਵਧੀਆ ਵਧੀਆ ਕੰਮ ਕਰਨ, ਫਿਰੋਜ਼ਪੁਰ ਦੀ ਤਰੱਕੀਆਂ ਹੋਣ। ਵਧਾਈ ਨਵੇਂ ਸਾਲ ਦੀ।
ਤਾਂ ਬਿਲਕੁਲ, ਨਵੇਂ ਸਾਲ ਦੇ ਉੱਪਰ ਜਿੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੜੇ ਪ੍ਰਬੰਧ ਕੀਤੇ ਗਏ ਹੈਗੇ ਆ, ਉੱਥੇ ਹੀ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਪ੍ਰੋਗਰਾਮ ਹੈਗੇ ਆ ਔਰ ਮੰਦਿਰਾਂ ਦੇ ਵਿੱਚ ਵੀ ਨਵੇਂ ਸਾਲ ਨੂੰ ਲੈ ਕੇ ਪ੍ਰੋਗਰਾਮ ਹੈਗੇ ਨੇ। ਔਰ ਅੱਜ ਇਸ ਪ੍ਰਾਚੀਨ ਮੰਦਿਰ ਦੇ ਵਿੱਚ ਮਾਤਾ ਰਾਣੀ ਦੀ ਚੌਂਕੀ ਹੈਗੀ ਹੈ ਔਰ ਨਵਾਂ ਸਾਲ ਲੋਕ ਇੱਥੇ ਇਕੱਠੇ ਹੋ ਕੇ ਇੱਥੇ ਮਨਾ ਰਹੇ ਹੈਗੇ ਆ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਅੱਜ ਅਸੀਂ ਮੰਦਿਰ ਦੇ ਵਿੱਚ ਪਹੁੰਚੇ ਹੈਗੇ ਆ। 300 ਸਾਲ ਪ੍ਰਾਚੀਨ ਮੰਦਿਰ ਜਿਹੜਾ ਇਹ ਦੱਸਿਆ ਜਾ ਰਿਹਾ ਹੈਗਾ ਔਰ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਹੈਗੀਆਂ ਔਰ ਆਪਣੀ ਮਨੋਕਾਮਨਾ ਜਿਹੜੀ ਹੈ ਉਹ ਮੰਗਦੇ ਹੈਗੇ ਆ ਔਰ ਦੱਸਦੇ ਹੈਗੇ ਆ ਕਿ ਕੋਈ ਵੀ ਮਨੋਕਾਮਨਾ ਇੱਥੇ ਮੰਗਦੇ ਆ ਔਰ ਉਹ ਪੂਰੀ ਹੁੰਦੀ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰਾਂ ਦੇ ਨਾਲ ਇੱਥੇ ਲੋਕ ਪਹੁੰਚੇ ਹੋਏ ਆ, ਮਹਿਲਾਵਾਂ ਇੱਥੇ ਪਹੁੰਚੀਆਂ, ਬੱਚੇ ਨਾਲ ਹੈਗੇ ਆ ਔਰ ਇਹ ਖੁਸ਼ੀ ਵਾਲੀ ਗੱਲ ਹੈਗੀ ਹੈ ਕਿ ਨਵਾਂ ਸਾਲ ਲੋਕ ਪਰਿਵਾਰ ਦੇ ਨਾਲ ਮਨਾਉਂਦੇ ਹੈਗੇ ਆ ਔਰ ਮੰਦਿਰ ਦੇ ਵਿੱਚ ਆ ਕੇ ਜਾਂ ਕਿਤੇ ਵੀ ਆ ਕੇ ਜਿਹੜਾ ਆਪਣੇ ਉਹ ਮੰਨਦੇ ਹੈਗੇ ਨੇ ਔਰ ਉੱਥੇ ਪਹੁੰਚ ਕੇ ਨਵਾਂ ਸਾਲ ਜਿਹੜਾ ਉਹ ਮਨਾਉਂਦੇ ਹੈ। ਤਾਂ ਆ ਤਸਵੀਰ ਜਿਹੜੀ ਆ ਫਿਰੋਜ਼ਪੁਰ ਦੇ ਪ੍ਰਾਚੀਨ ਮੰਦਿਰ ਦੀ ਅਸੀਂ ਦਿਖਾ ਰਹੇ ਹੈਗੇ ਆ, ਜਿੱਥੇ ਲੋਕ ਪਹੁੰਚ ਰਹੇ ਹੈਗੇ ਆ ਔਰ ਨਵਾਂ ਸਾਲ ਮਨਾ ਰਹੇ ਹੈਗੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।